ਇੱਕ ਹੈਗੀ ਹੈ ਸੰਗਤ ਲੱਗੀ ਹੋਈ ਹੈ, ਇੱਥੇ ਵੀ ਚੱਲੀ ਜਾਊਗਾ। ਆਲੀ ਕਲਾਂ ਉੱਥੇ ਚੱਲਣ ਡਿਆ, ਉੱਥੇ ਵੀ ਜਿਹੜੇ ਹੈਗੇ ਆ ਟਰੈਕਟਰਾਂ ਨੂੰ, ਇੱਥੇ ਅੱਗੇ ਵੀ ਚੱਲਦਾ ਕੰਮ, ਉੱਥੇ ਵੀ ਟਰੈਕਟਰ ਨੂੰ ਭੇਜ ਰਹੇ ਆ, ਰਸਤੇ ਬਣਾ ਰਹੇ ਆ। ਸਾਡੇ ਵਾਸਤੇ ਤਾਂ ਸਾਰੇ ਸੇਮ ਆ ਵੀ ਜਿੱਥੇ ਜਿੱਥੇ ਕੋਈ ਹੈਲਪ ਚਾਹੁੰਦਾ, ਅਸੀਂ ਇਹਨਾਂ ਦੀ ਹੈਲਪ ਕਰਨ ਵਾਲੇ ਤੇ, ਕਿਉਂਕਿ ਇਹ ਪਿੰਡ ਵਾਲੇ, ਘਰ ਵਾਲੇ ਜਿਨ੍ਹਾਂ ਦਾ ਉਹ ਅਸੀਂ ਸਾਰਿਆਂ ਦੀ ਹੈਲਪ ਵਾਸਤੇ ਆਏ। ਉਹ ਜਿੰਨੀ ਹੈਲਪ ਸਾਡੀ ਲੈਣਾ ਚਾਹੁੰਦੇ ਆ, ਟਰੈਕਟਰ ਵਾਲਾ ਕੋ ਵਹਾਉਣਾ ਚਾਹੁੰਦੇ ਆ, ਇਹਦੇ ਵਿੱਚ ਲੈਵਲ ਕਰਾਹਾ ਕਰਾਉਣਾ ਚਾਹੁੰਦੇ ਆ, ਸੋ ਸਾਰਾ ਕੁਝ ਕਰਾਂਗੇ। ਉਹਦੇ ਨਾਲ ਜਿਹੜੀ ਹੈਗੀ ਕਿ ਲੋਕ
ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ ਕਿਸਾਨਾਂ ਦੀ ਮਦਦ ਲਈ ਸੇਵਾ ਲਗਾਤਾਰ ਜਾਰੀ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਹੋਰਾਂ ਦੀ ਅਗਵਾਈ ਹੇਠ ਇਲਾਕੇ ਦੇ ਵਿੱਚ ਤਕਰੀਬਨ ਚਾਰ ਪੰਜ ਥਾਵਾਂ ਤੋਂ ਵਧੇਰੇ ਜਗ੍ਹਾ ਦੇ ਉੱਪਰ ਟਰੈਕਟਰਾਂ ਦੇ ਨਾਲ ਖੇਤਾਂ ਦੇ ਵਿੱਚੋਂ ਰੇਤਾ ਕੱਢਣ ਅਤੇ ਨਾਲ ਦੀ ਨਾਲ ਬੰਨ੍ਹ 'ਤੇ ਮਿੱਟੀ ਪਾਉਣ ਦਾ, ਬੰਨ੍ਹ ਨੂੰ ਕੰਪਲੀਟ ਕਰਨ ਦਾ, ਬੰਨ੍ਹਣ ਦਾ ਜਿਹੜਾ ਕਾਰਜ ਹੈ ਉਹ ਲਗਾਤਾਰ ਚੱਲ ਰਿਹਾ ਆ। ਔਰ ਇਸੇ ਤਰ੍ਹਾਂ ਪਿੰਡ ਪਰਜੀਆਂ ਤੋਂ ਸਤਲੁਜ ਹਰਿਆਵਲ ਦਸਤਾ ਚੈਰੀਟੇਬਲ ਸੁਸਾਇਟੀ ਦੇ ਨੌਜਵਾਨ ਵੀ ਇਸ ਸੇਵਾ ਵਿੱਚ ਪਹੁੰਚੇ, ਜਿਨ੍ਹਾਂ ਨੇ ਤਕਰੀਬਨ ਪੰਦਰਾਂ ਟਰੈਕਟਰ ਆਪਣੇ ਉਹ ਲੈ ਕੇ ਗਏ ਸਨ ਔਰ ਲਗਾਤਾਰ ਤਿੰਨ ਦਿਨ ਸੁਲਤਾਨਪੁਰ ਲੋਧੀ ਰਹਿ ਕੇ ਉਹਨਾਂ ਨੇ ਸੇਵਾ ਕੀਤੀ। ਇਹਦੇ ਵਿੱਚ ਸਾਬਕਾ ਸਰਪੰਚ ਭਜਨ ਸਿੰਘ ਅਤੇ ਅਮਰੀਕ ਸਿੰਘ ਕਲੇਰ, ਜਿਹੜੇ ਨੌਜਵਾਨ ਯੂਥ ਪ੍ਰੋਜੈਕਟ ਦੇ ਪੰਜਾਬ ਦੇ ਪ੍ਰਧਾਨ ਵੀ ਨੇ ਅਤੇ ਸਤਲੁਜ ਹਰਿਆਵਲ ਦਸਤਾ ਕਲੱਬ ਦੇ ਸੁਸਾਇਟੀ ਦੇ ਇੱਕ ਸਰਗਰਮ ਮੈਂਬਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਐਨ ਆਰ ਆਈ ਵੀਰਾਂ ਦੀ ਮਦਦ ਦੇ ਨਾਲ ਡੀਜ਼ਲ ਦੀ ਸੇਵਾ, ਤੁਸੀਂ ਦੇਖ ਸਕਦੇ ਹੋ ਕਿ ਡੀਜ਼ਲ ਦੀ ਟੈਂਕੀ ਜਿਹੜੀ ਆ ਉਹ ਲੈ ਕੇ ਆਏ। ਔਰ ਬੜਾ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਇਲੈਕਟ੍ਰਿਕ ਸਿਸਟਮ ਦੇ ਨਾਲ ਵਿਦ ਮੀਟਰ ਇਸ ਟੈਂਕੀ 'ਤੇ ਲੱਗਿਆ ਹੋਇਆ ਆ ਔਰ ਜਿੰਨਾ ਵੀ ਜ਼ਰੂਰਤ ਹੁੰਦੀ ਸੀਗੀ ਟਰੈਕਟਰਾਂ ਨੂੰ ਤੇਲ ਦੀ, ਉਹ ਇਸ ਟੈਂਕੀ ਦੇ ਰਾਹੀਂ ਪਾਇਆ ਜਾਂਦਾ ਸੀ ਆਪਣੇ ਟਰੈਕਟਰਾਂ ਵਿੱਚ ਵੀ, ਔਰ ਜਿਹੜੇ ਹੋਰ ਸੇਵਾ ਦਾ ਸੇਵਾ ਲਈ ਬਾਹਰੋਂ ਟਰੈਕਟਰ ਆਏ ਹੋਏ ਸੀਗੇ ਉਹਨਾਂ ਦੀ ਸੇਵਾ ਵਿੱਚ ਵੀ ਇਹਨਾਂ ਨੌਜਵਾਨਾਂ ਨੇ ਡੀਜ਼ਲ ਦੀ ਸੇਵਾ ਕੀਤੀ। ਔਰ ਲਗਾਤਾਰ ਤਿੰਨ ਦਿਨ ਮੰਡ ਖੇਤਰ ਬਾਊਪੁਰ ਸੁਲਤਾਨਪੁਰ ਲੋਧੀ ਦੇ ਵਿੱਚ ਇਹ ਸੇਵਾ ਕਰਦੇ ਰਹੇ ਔਰ ਤਿੰਨ ਦਿਨ ਸੇਵਾ ਕਰਨ ਤੋਂ ਬਾਅਦ ਇਹ ਲੋਕ ਨੌਜਵਾਨ ਇੱਕ ਵਾਰੀ ਵਾਪਸ ਗਏ ਨੇ। ਉਸ ਤੋਂ ਬਾਅਦ ਜਦੋਂ ਕਣਕ ਬੀਜਣੀ ਹੈ ਤੇ ਇਹ ਵਾਅਦਾ ਕਰਕੇ ਗਏ ਨੇ ਸੰਤ ਬਲਬੀਰ ਸਿੰਘ ਸੀਚੇ ਹੋਣਾਂ ਦੇ ਨਾਲ ਕਿ ਜਦੋਂ ਦੁਬਾਰਾ ਫਿਰ ਲੋੜ ਪੈਂਦੀ ਹੈ ਜਾਂ ਕਣਕ ਦਾ ਸੀਜ਼ਨ, ਜਦੋਂ ਕਣਕ ਬੀਜਣੀ ਹੈ ਕਿਸਾਨਾਂ ਨੇ, ਉਸ ਵੇਲੇ ਵੀ ਇਹ ਸੇਵਾ ਲਈ ਦੁਬਾਰਾ ਉੱਥੇ ਤਤਪਰ ਰਹਿਣਗੇ, ਜਾਣਗੇ ਔਰ ਸੇਵਾ ਕਰਨਗੇ। ਸੋ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਸੇਵਾ ਹੈਗੀ ਆ ਜਿਹੜੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪਿੰਡਾਂ ਤੋਂ ਨੌਜਵਾਨ ਟਰੈਕਟਰਾਂ ਦੇ ਨਾਲ ਆਪਣੇ ਕਰਾਹੇ ਲੈ ਕੇ, ਟਰੈਕਟਰ ਲੈ ਕੇ, ਖੁਦ ਡੀਜ਼ਲ ਲੈ ਕੇ ਜਿਹੜੀ ਸੇਵਾ ਕਰ ਰਹੇ ਨੇ ਕਿਸਾਨਾਂ ਦੀ। ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਮਿੱਟੀ ਅਤੇ ਰੇਤਾ ਦੋਨੇ ਮਿਕਸ ਹੋ ਕੇ ਕਈ ਥਾਵਾਂ 'ਤੇ ਰਲ ਗਈ ਹੈ, ਉਸ ਨੂੰ ਬਾਹਰ ਕੱਢਣ ਦਾ ਜਿਹੜਾ ਇਹ ਸੇਵਾ ਨਿਰੰਤਰ ਕੀਤੀ ਜਾ ਰਹੀ ਹੈ।